ਹੈਲੋ ਮੁੰਡਿਓ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਐਸ ਦੀ ਇੱਕ ਹੋਰ ਘੈਂਟ ਦੀ ਵੀਡੀਓ ਦੇ ਵਿੱਚ। ਮਿੱਤਰੋ, ਲੋਕੀ ਤਾਂ ਝੋਨਾ ਲਾਉਣ ਨੂੰ ਤਿਆਰ ਤੇ ਆਪਾਂ ਅੱਜ ਮਿੱਤਰੋ ਮੈਂ ਸੋਚਿਆ ਸਾਰੀ ਪੈਲੀ ਨੂੰ ਕੰਪਿਊਟਰ ਕਰਾਇਆ ਫੇਰ ਦਈਏ। ਇੱਕ ਤਾਂ ਆਪਣਾ ਫਾਰਮ ਸੱਠ ਮਗਰ ਪਾਇਆ ਕਰਾਇਆ, ਇਹ ਆਇਆ ਕੰਪਿਊਟਰ ਕਰਾਇਆ ਮੰਗਮਾ ਲੈ ਜਾਂਦਾ ਜੰਡੀ ਅੱਡ ਕਿਤੇ ਪੈ ਗਿਆ ਸੀ। ਤੇ ਯਾਰ ਫੇਰਨਾ ਹੁਣ ਸ਼ੁਰੂ ਕਰੀਏ। ਕਿਰਾਇਆ ਵੀ ਮੈਂ ਰੱਖਿਆ ਹੈ, ਮਹਾ ਚਲੋ ਲੋੜ ਪੈ ਜਾਂਦੀ। ਪਹਿਲਾਂ ਤਾਂ ਆਪਾਂ ਤੁਹਾਨੂੰ ਮੈਂ ਦੱਸਦਾ ਕਿਹੜੇ ਕਿੱਲੇ 'ਚ ਚੱਲੀਏ। ਇਹ ਪਹਿਲਾਂ ਜਾਣਾ ਸੱਤ ਨੰਬਰ ਖੇਤ 'ਚ, ਮਾੜਾ ਜਿਹਾ ਵੇਖ ਕੇ ਵੇਖੀਏ ਸੈਟਿੰਗ ਕੀ ਕਿਸ ਤਰ੍ਹਾਂ ਦੀ ਮਤਲਬ ਹੁੰਦੀ ਪੈਲੀ ਦੀ। ਤੇ ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ, ਧੰਨਵਾਦ ਦਿਲੋਂ ਤੁਹਾਨੂੰ। ਤੇ ਬਾਕੀ ਦੇਖੋ ਕਿਰਾਇਆ ਬਹੁਤ ਵੱਡਾ। ਚੱਲ ਟੋਚਨ ਕਿੰਗ ਮਿੱਤਰੋ, ਆ ਇਤਨਾ ਕਰਦਾ ਕਿਰਾਇਆ ਫੁੱਲ ਹੀ ਆ। ਤੇ ਬਾਕੀ ਐਡੀ ਐਡੀ ਦੂਰ ਰੱਖੀਏ ਪਨੀਰੀ ਤੋਂ ਆਪਾਂ, ਇਹ ਪਨੀਰੀ ਪਨੂਰੀ ਨੂੰ ਨਾ ਕਿਤੇ ਗੰਦ ਪਾ ਦੇ। ਕੰਪਿਊਟਰ ਕਰਾਇਆ ਮਿੱਤਰੋ ਘੈਂਟ ਫਿਰਦਾ ਹੈ। ਚਲੋ ਮਿੱਤਰੋ, ਸੱਤ ਨੰਬਰ ਖੇਤ ਤਾਂ ਸੱਚ ਆਪਾਂ ਵੇਚਦਾ ਨਹੀਂ। ਚਲੋ ਇੱਕ ਹੋਰ ਹੀ ਉੱਧਰ ਚੱਲ ਜਾਂਦੇ, ਹੋਰ ਕੀ ਫਿਰ। ਪਹਿਲਾਂ ਮਿੱਤਰੋ ਕਿਰਾਏ ਜਿਹੜੇ ਆ ਨਾ, ਇਹ ਟੋਚਨ ਕਿੰਗ ਬਸ ਭਰਾਵਾ। ਤੇ ਮੈਂ ਤੁਹਾਨੂੰ ਕਿਰਾਇਆ ਲਿਆ ਕੇ ਮਿਲਦਾ ਹੁਣ। ਉਹ ਕਿਰਾਇਆ ਦੂਜਾ ਲੈ ਕੇ ਆਈਏ ਫਾਰਮ ਸੱਠ ਵਾਲਾ। ਲੋ ਜੀ ਮਿੱਤਰੋ, ਲੈ ਆਂਦਾ, ਮਹਾ ਕਿਰਾਏ ਨੂੰ ਸੁੱਟੀਏ ਤੇ ਆਓ ਉੱਥੇ ਮਿੱਟੀ ਪਾਉਣੀ ਆ, ਪਾਈਏ ਖਿੱਚ ਕੇ। ਮਹਾ ਗੁੱਠਾਂ ਤੇ ਮਿੱਟੀ ਮੁੱਟੀ ਪਾ ਲਈਏ ਸਾਰੀ। ਠੀਕ ਹੈ ਜੀ। ਤੇ ਇੱਥੇ ਲਿਆ ਕੇ ਸੁੱਟਦੇ ਕਿਰਾਇਆ ਇੱਕ। ਚੱਕੋ ਜੀ, ਹੁਣ ਕੰਪਿਊਟਰ ਕਰਾਇਆ ਕਰੀਏ ਸ਼ੁਰੂ। ਲਓ ਜੀ ਮਿੱਤਰੋ, ਕਰਤਾ ਸ਼ੁਰੂ ਫੇਰਨਾ ਆਪਾਂ ਕੰਪਿਊਟਰ ਕਰਾਇਆ। ਦੇਖੋ ਪਹਿਲਾਂ ਤੋਂ ਤਾਂ ਸੁਹਾਗਾ ਹੀ ਮਰ ਗਿਆ, ਪੱਧਰ ਕਰੂ ਪੈਲੀ, ਵੇਖਦੇ ਹਾਂ ਕਰੂ ਕਿ ਨਾ। ਚਲੋ ਦੇਖਦੇ। ਮੰਗਮਾ ਲਿਆਂਦਾ, ਸੈਟਅਪ ਵੀ ਬਾਈ ਆਪ ਕਰਕੇ ਗਿਆ ਏ। ਉਹ ਆਂਦਾ ਦੋ ਤਿੰਨ ਕਿੱਲਿਆਂ ਦੀ ਰੇਂਜ ਤੇ ਚੱਲ ਜਾਂਦਾ। ਚਲੋ ਕੋਈ ਨਾ। ਤੇ ਬਾਕੀ ਹੁਣ ਕੰਪਿਊਟਰ ਫੇਰ ਕੇ ਸਾਰੀ ਪੈਲੀ ਨੂੰ ਕਾਰ ਕਾਰ ਲਾਉਣੀ ਆਪਾਂ। ਤੇ ਚਲੋ ਲਾਉਣੇ ਆ, ਫਿਰ ਤੁਹਾਨੂੰ ਮਿਲਦੇ ਆ। ਠੀਕ ਆ ਜੀ। ਗੇਮ ਦੇ ਵਿੱਚ ਜਿੱਦਣ ਮੈਂ ਵੀਡੀਓ ਰਿਕਾਰਡ ਕਰਨ ਦਾ, ਅੱਜ ਹੈਗੀ ਆ ਪੰਦਰਾਂ ਜੂਨ, ਤੇ ਪੰਦਰਾਂ ਜੂਨ ਹੈਗੀ ਆ ਅੱਜ। ਤੇ ਬਾਕੀ ਗੇਮ ਦੇ ਵਿੱਚ ਅੱਜ ਚੌਵੀ ਮਈ ਆ। ਗੇਮ ਪਿੱਛੇ ਚੱਲਦੀ ਹੁੰਦੀ ਆ ਹਮੇਸ਼ਾ ਹੀ। ਗੇਮ ਦੇ ਵਿੱਚ ਚੌਵੀ ਮਈ ਆ ਅੱਜ।
ਤੇ ਕੰਪਿਊਟਰ ਫਿਰ ਹੀ ਆਂਦਾ ਹੈ, ਵੇਖਦੇ ਹਾਂ ਹੁਣ ਕਿੱਥੇ ਮਿੱਟੀ ਪੈਂਦੀ ਆ। ਵੇ ਮਿੱਤਰੋ, ਹੁਣ ਇੱਥੋਂ ਮਿੱਟੀ ਇੱਥੋਂ ਚੁੱਕੀ ਆ ਤੇ ਉਧਰ ਸੁੱਟਤੀ ਆ। ਵੇ ਇੱਥੇ ਕੰਪਿਊਟਰ ਕਰਾਇਆ ਕੰਮ ਕਰਦੇ ਆ, ਚਲੋ ਵੇਖਦੇ ਆ ਕਰਦਾ ਕਿ ਨਹੀਂ। ਤੇ ਸਬਸਕ੍ਰਾਈਬ ਕਰ ਦਿਓ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੇ ਜਿਹੜੇ ਬਾਈ ਕਮੈਂਟ ਕਰਦੇ ਆ, ਉਹਨਾਂ ਦੇ ਨਾਲ ਲਵਾਂਗੇ ਆਪਾਂ ਇੰਡੀਅਨ ਵਹੀਕਲ ਦੀ ਵੀਡੀਓ 'ਚ ਕਮੈਂਟ ਹੋਏ ਆ। ਤੇ ਬਹੁਤ ਜਲਦ ਧੱਕ ਦੀ ਫੱਕ ਦੀ ਮਤਲਬ ਧੱਕ ਦੀ ਫੱਕ ਦੀ ਵੀਡੀਓ ਇੱਥੋਂ ਕਿਰਾਇਆ ਲਗਾਏ ਹਾਂ। ਉੱਧਰ ਇੱਥੋਂ ਉੱਥੇ ਮਿੱਟੀ ਪੈ ਜਾਂਦੀ। ਚਲੋ ਮਿੱਤਰੋ, ਫਿਰ ਤੁਹਾਨੂੰ ਮਿਲਦੇ ਬਾਅਦ 'ਚੋਂ, ਠੀਕ ਆ ਜੀ। ਮਿੱਤਰੋ, ਰਾਤ ਪੈ ਗਈ, ਕੋਈ ਦਿਸਣ ਨਹੀਂ ਦਿਆ। ਬਾਕੀ ਕੰਪਿਊਟਰ ਫੇਰੀ ਜਾਂਦਾ ਹੈ ਤੇ ਮਿੱਤਰੋ ਪੱਥਰ ਕਰਨ ਦਿਆ, ਮਿੱਟੀ ਇੱਥੇ ਕੋ ਵਿੱਚ ਧਾਰ ਜੇ ਪਾਉਣ ਦਿਆ, ਦਿਖਾਉਣਾ ਤੁਹਾਨੂੰ। ਇੱਥੋਂ ਇੱਥੋਂ ਫੁੱਲ ਚੁੱਕੀ ਆ ਨਾ, ਉੱਥੇ ਆ ਕੇ ਇਹਨੇ ਸੁੱਟਣੀ ਜ਼ਰੂਰ। ਵੇਖਿਓ ਤੁਸੀਂ, ਇਹ ਉਹ ਚੱਕੋ ਸੁੱਟਤੀ। ਇਸ ਤਰ੍ਹਾਂ ਮਿੱਤਰੋ ਕੰਪਿਊਟਰ ਦਾ ਕੰਮ ਕਰਨ ਦਿਆ। ਤੇ ਚਲੋ ਫਿਰ ਮਿਲਦੇ ਆ ਤੁਹਾਨੂੰ ਬਾਅਦ ਵਿੱਚ, ਠੀਕ ਆ ਜੀ। ਲਓ ਜੀ ਮਿੱਤਰੋ, ਮਾਰਨ ਦੇ ਕੰਪਿਊਟਰ ਕਰਾਇਆ, ਇੰਨਾ ਕੁ ਰਹਿ ਗਿਆ ਮਿੱਤਰੋ। ਪੰਜਵੀਂ ਵਾਰ ਵੱਜਣ ਦਿਆ, ਬਸ ਥੋੜਾ ਰਹਿ ਗਿਆ। ਪੰਜ ਵਾਰਾਂ ਮਾਰਤਾ ਹੈ, ਨਹੀਂ ਚਾਰ ਵਾਰਾਂ ਮਾਰਿਆ ਤੇ ਪੰਜਵੀਂ ਵਾਰ ਬਸ ਦੋ ਗੇੜੇ ਰਹਿ ਗਏ, ਕੱਢ ਕੇ ਦੂਜੇ ਕਿੱਲੇ ਚੱਲਦੇ ਆ। ਸਾਰੀ ਰਾਤ ਇੱਥੇ ਹੀ ਲੱਗੇ ਰਹੇ ਆ। ਤੇ ਬਾਕੀ ਚਲੋ ਕਰਦੇ। ਲਓ ਵੀ ਮਿੱਤਰੋ, ਕੰਪਿਊਟਰ ਕਰਾਇਆ, ਪੰਜ ਵਾਰ ਫੇਰਤਾ ਹੀ ਘੈਂਟ ਬਣ ਗਈ ਪੈਲੀ। ਤੇ ਮਿੱਤਰੋ, ਕਈ ਬਾਈ ਕਹਿੰਦੇ ਆ ਕਿ ਟੋਚਨ ਕਿੰਗ ਜਿਹੜਾ ਇਹਦਾ ਮੀਟਰ ਖਰਾਬ। ਨਹੀਂ ਮੀਟਰ ਖਰਾਬ, ਉਧਰ ਦੇਖੋ, ਜਦੋਂ ਰੇਸ ਮਰੋੜੀ ਉਦੋਂ ਚੁੱਕਣਾ ਮਿੱਤਰੋ, ਠੀਕ ਆ ਜੀ, ਨਹੀਂ ਖਰਾਬ। ਉਹ ਕੰਮ ਸਾਰਾ ਕੰਪਲੀਟ ਹੋ ਗਿਆ। ਇਹਦੇ ਮਗਰ ਕਿਰਾਇਆ ਪਾਇਆ, ਮੈਂ ਕਿਹਾ ਦੋ ਕੁ ਕਿਰਾਏ ਪਨੀਰੀ ਦੇ ਲਾਗੇ ਸੁੱਟ ਦਈਏ। ਮਿੱਤਰੋ, ਚੌਵੀ ਮਈ ਨੂੰ ਲੱਗੇ ਹਾਂ, ਅੱਜ ਉਨੱਤੀ ਮਈ ਹੈਗੀ ਆ, ਉਨੱਤੀ ਨਹੀਂ ਸੱਚ ਤੀਹ, ਤੀਹ ਮਈ ਹੋ ਗਈ ਆ, ਦੁਪਹਿਰ ਦੇ ਦੋ ਵੱਜ ਗਏ। ਕੰਮ ਨਿਬੜ ਗਿਆ ਤੇ ਉਹ ਕਹਿੰਦਾ ਕਿਰਾਇਆ ਆਪਦੇ ਕੋਲ ਹੀ ਡੱਕ ਲਾ, ਕਿਉਂਕਿ ਆਂਦਾ ਕੰਮ ਵਾਲਾ ਕੋਈ ਲੱਭਦਾ ਨਹੀਂ ਤੇ ਮੰਗਮਾ ਛੱਡਦੇ ਨਹੀਂ ਗੇ, ਤੇ ਆਪਣੇ ਨਾਲ ਤਾਂ ਵੀ ਆਪਾਂ ਨੂੰ ਦੇ ਦੂ ਦਿੰਦੇ। ਤੇ ਚਲੋ ਮਹਾਂ ਸੁੱਟੀਏ ਦੋ ਦੋ ਕਿਰਾਏ, ਫਿਰ ਤੁਹਾਨੂੰ ਮਿਲਦੇ ਆ। ਸੁੱਟੀਏ ਦੋ ਦੋ ਕਿਰਾਏ ਤੇ ਨਾਲ ਨਾਲ ਸੁੱਟਣੇ ਪੈਣੇ ਆ। ਤੇ ਬਾਕੀ ਸਬਸਕ੍ਰਾਈਬ ਕਰ ਲਓ। ਤੇ ਅੱਜ ਦੇ ਵਲੌਗ ਦੇ ਵਿੱਚ ਬਸ ਮਿੱਤਰੋ ਇੰਨਾ ਹੀ, ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਅਗਲੇ ਵਲੌਗ ਦੇ ਵਿੱਚ ਪੈਲੀ ਵਾਵਾਂਗੇ ਸ਼ਾਇਦ, ਪਤਾ ਨਹੀਂ ਕਿੱਦਣ ਆਊ ਵਲੌਗ। ਅਗਲੇ ਵਲੌਗ 'ਚ ਵਾਵਾਂਗੇ ਆਪਾਂ ਪੈਲੀ ਤੇ ਕਿਰਾਇਆ ਆਪਾਂ ਮੰਗਮਾ ਲਿਆਂਦਾ, ਦੋਵੇਂ ਸੰਦੀ ਮੰਗਮੇ। ਤੇ ਮਿਲਦੇ ਹਾਂ ਫਿਰ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਓਨੇ ਚਿਰ ਲਈ ਗੁੱਡ ਬਾਏ।